ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬੀ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ ਇੱਕ ਨਵੀਂ ਕਹਾਣੀ ਸੁਣਨ ਲਈ ਮਿਲੇਗੀ। ਅੱਜ ਦੀ ਕਹਾਣੀ ਜੋ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਇੱਕ ਬਹੁਤ ਹੀ ਖੂਬਸੂਰਤ ਲੜਕੀ ਦੀ ਕਹਾਣੀ ਹੈ, ਜਿਸ ਦਾ ਨਾਮ ਹਸੀਨਾ ਹੁੰਦਾ ਹੈ। ਹਸੀਨਾ ਇੰਨੀ ਜ਼ਿਆਦਾ ਖੂਬਸੂਰਤ ਹੁੰਦੀ ਹੈ ਕਿ ਜੋ ਵੀ ਉਸ ਨੂੰ ਦੇਖਦਾ ਹੈ, ਦੇਖਦਾ ਹੀ ਰਹਿ ਜਾਂਦਾ ਹੈ। ਹਸੀਨਾ ਇੱਕ ਦਿਨ ਆਪਣੇ ਪਤੀ ਦੇ ਜਨਮ ਦਿਨ ਦਾ ਕੇਕ ਆਰਡਰ ਕਰਦੀ ਹੈ ਤੇ ਜ਼ੋਮੈਟੋ ਵਾਲਾ ਉਹਨਾਂ ਦੇ ਘਰ ਕੇਕ ਲੈ ਕੇ ਪਹੁੰਚਦਾ ਹੈ ਤੇ ਜਦੋਂ ਉਹ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਉਸ ਨੂੰ ਕੇਕ ਫੜਾਉਂਦਾ ਹੈ ਤਾਂ ਉਸ ਦੇ ਵੱਲ ਦੇਖਦਾ ਹੀ ਰਹਿ ਜਾਂਦਾ ਹੈ। ਅੱਗੇ ਕੀ ਹੁੰਦਾ ਹੈ, ਉਹ ਤੁਹਾਨੂੰ ਕਹਾਣੀ ਦੇ ਵਿੱਚ ਵਿਸਥਾਰਪੂਰਵਕ ਦੱਸਾਂਗੇ। ਕਹਾਣੀ ਨੂੰ ਪੂਰੀ ਸੁਣਨਾ ਤੇ ਧਿਆਨ ਦੇ ਨਾਲ ਸੁਣਨਾ। ਕਹਾਣੀ ਸ਼ੁਰੂ ਹੁੰਦੀ ਹੈ, ਹਸੀਨਾ ਦੀ ਉਮਰ 16 ਸਾਲ ਦੀ ਹੁੰਦੀ ਹੈ। 16 ਸਾਲ ਦੀ ਹਸੀਨਾ ਇੰਨੀ ਜ਼ਿਆਦਾ ਖੂਬਸੂਰਤ ਹੁੰਦੀ ਹੈ ਕਿ ਉਸ ਦੀ ਖੂਬਸੂਰਤੀ ਦੇ ਚਰਚੇ ਚਾਰੇ ਪਾਸੇ ਹੁੰਦੇ ਹਨ, ਪਰ ਉਸ ਦੀ ਮਾੜੀ ਕਿਸਮਤ ਇਹ ਹੁੰਦੀ ਹੈ ਕਿ ਉਹ ਬਹੁਤ ਹੀ ਗਰੀਬ ਘਰ ਤੋਂ ਹੁੰਦੀ ਹੈ। ਉਸ ਦੀ ਮਾਂ ਲੋਕਾਂ ਦੇ ਘਰੇ ਭਾਂਡੇ ਮਾਂਜਣ ਤੇ ਸਫਾਈਆਂ ਦਾ ਕੰਮ ਕਰਦੀ ਹੁੰਦੀ ਹੈ ਤੇ ਹਸੀਨਾ ਵੀ ਆਪਦੀ ਮਾਂ ਦੇ ਨਾਲ ਜਾਂਦੀ ਹੈ। ਬੇਸ਼ੱਕ ਹਸੀਨਾ ਹਾਲੇ ਤੱਕ ਕੰਮ ਨਹੀਂ ਕਰਦੀ ਸੀ, ਪਰ ਆਪਦੀ ਮਾਂ ਦੇ ਨਾਲ ਜ਼ਰੂਰ ਜਾਂਦੀ ਸੀ। ਤੇ ਜਦੋਂ ਉਹ ਆਪਦੀ ਮਾਂ ਦੇ ਨਾਲ ਜਾਂਦੀ ਸੀ ਤਾਂ ਜਿਨ੍ਹਾਂ ਦੇ ਘਰੇ ਉਹਦੀ ਮਾਂ ਕੰਮ ਕਰਦੀ ਸੀ, ਉਹ ਉਹਨਾਂ ਦੇ ਘਰੇ ਇੱਕ ਪਾਸੇ ਬੈਠੀ ਰਹਿੰਦੀ ਸੀ। ਹਸੀਨਾ ਦੀ ਮਾਂ ਪੰਜ ਘਰਾਂ ਦਾ ਕੰਮ ਕਰਦੀ ਸੀ ਤੇ ਘਰਾਂ ਦਾ ਕੰਮ ਕਰਦੀ ਕਰਦੀ ਨੂੰ ਉਸ ਨੂੰ 12 ਵੱਜ ਜਾਂਦੇ ਸੀ। ਹਸੀਨਾ ਖੂਬਸੂਰਤ ਸੀ, ਜਵਾਨ ਹੋ ਰਹੀ ਸੀ, ਇਸ ਲਈ ਉਸ ਦੀ ਮਾਂ ਉਹਨੂੰ ਘਰੇ ਇਕੱਲੀ ਨੂੰ ਛੱਡ ਕੇ ਨਹੀਂ ਜਾਂਦੀ ਸੀ। ਉਹ ਜਿਨ੍ਹਾਂ ਦੇ ਵੀ ਘਰੇ ਜਾਂਦੀ ਸੀ, ਹਸੀਨਾ ਨੂੰ ਨਾਲ ਲੈ ਕੇ ਜਾਂਦੀ ਸੀ, ਪਰ ਉਹਦੀ ਮਾਂ ਨੂੰ ਨਹੀਂ ਪਤਾ ਸੀ ਕਿ ਮੈਨੂੰ ਹਸੀਨਾ ਨੂੰ ਨਾਲ ਲੈ ਕੇ ਜਾਣਾ ਇੰਨਾ ਮਹਿੰਗਾ ਪਵੇਗਾ। ਇੱਕ ਦਿਨ ਬਹੁਤ ਵੱਡੇ ਸਰਦਾਰਾਂ ਦੇ ਘਰੇ ਹਸੀਨਾ ਦੀ ਮਾਂ ਭਾਂਡੇ ਮਾਂਜ ਰਹੀ ਹੁੰਦੀ ਹੈ ਤੇ ਉਸ ਸਰਦਾਰ ਦੀ ਨਿਗਾਹ ਹਸੀਨਾ ਤੇ ਪੈਂਦੀ ਹੈ ਤੇ ਉਹ ਹਸੀਨਾ ਦੇ ਵੱਲ ਦੇਖਦਾ ਹੀ ਰਹਿ ਜਾਂਦਾ ਹੈ। ਹਸੀਨਾ ਦੇਖਦੀ ਹੈ ਕਿ ਸਰਦਾਰ ਉਸ ਦੇ ਵੱਲ ਲਗਾਤਾਰ ਦੇਖ ਰਿਹਾ ਹੈ, ਪਰ ਉਹਦੀ ਇੰਨੀ ਵੀ ਉਮਰ ਨਹੀਂ ਹੁੰਦੀ ਕਿ ਉਹ ਇੰਨਾ ਕੁਝ ਸਮਝ ਸਕਦੀ। ਉਹ ਚੁੱਪਚਾਪ ਉਸ ਜਗ੍ਹਾ ਤੇ ਬੈਠੀ ਰਹਿੰਦੀ ਹੈ ਤੇ ਫਿਰ ਜਦੋਂ ਹਸੀਨਾ ਦੀ ਮਾਂ ਵਾਪਸ ਘਰ ਨੂੰ ਜਾਣ ਲੱਗਦੀ ਹੈ ਤਾਂ ਉਹ ਸਰਦਾਰ ਆਖਦਾ ਹੈ ਹਸੀਨਾ ਨੂੰ ਕਿ ਜੇਕਰ ਤੂੰ ਵੀ ਆਪਦੀ ਮਾਂ ਦੇ ਨਾਲ ਰੋਜ਼ਾਨਾ ਹੀ ਆਇਆ ਕਰੇਂਗੀ, ਬੇਸ਼ੱਕ ਥੋੜ੍ਹਾ ਬਹੁਤਾ ਹੀ ਕੰਮ ਕਰ ਲਿਆ ਕਰੀਂ, ਤਾਂ ਤੈਨੂੰ ਵੀ ਤੇਰੀ ਮਾਂ ਦੇ ਬਰਾਬਰ ਤਨਖਾਹ ਮਿਲੇਗੀ। ਹੁਣ ਗਰੀਬ ਘਰ ਦੀ ਕੁੜੀ, ਜਦੋਂ ਉਹਨੂੰ ਪੈਸਿਆਂ ਦਾ ਲਾਲਚ ਦਿੱਤਾ ਤਾਂ ਉਹਨੂੰ ਵੀ ਹੋ ਗਿਆ ਕਿ ਜੇਕਰ ਥੋੜ੍ਹਾ ਬਹੁਤਾ ਕੰਮ ਕਰਿਆ ਕਰਾਂਗੀ ਤਾਂ ਮੈਨੂੰ ਪੈਸੇ ਮਿਲ ਜਾਇਆ ਕਰਨਗੇ, ਇਹਦੇ ਨਾਲ ਮੈਂ ਨਵੇਂ-ਨਵੇਂ ਸੂਟ ਸਮਾ ਕੇ ਪਾਇਆ ਕਰਾਂਗੀ। ਕਿਉਂਕਿ ਉਹ ਗਰੀਬ ਸੀ, ਉਹਦੇ ਕੋਲੇ ਇੰਨਾ ਕੱਪੜਾ ਵੀ ਨਹੀਂ ਸੀ, ਖਾਣ ਪੀਣ ਨੂੰ ਵੀ ਇੰਨਾ ਚੰਗਾ ਨਹੀਂ ਮਿਲਦਾ ਸੀ।
ਇਸ ਲਈ ਗਰੀਬ ਨੂੰ ਲਾਲਚ ਹੋ ਗਿਆ ਤੇ ਉਹ ਆਪਣੀ ਮਾਂ ਨੂੰ ਅਗਲੇ ਦਿਨ ਕਹਿਣ ਲੱਗੀ ਕਿ ਮੰਮੀ, ਮੈਂ ਵੀ ਤੁਹਾਡੇ ਨਾਲ ਜਾਵਾਂਗੀ। ਪਰ ਉਹਦੀ ਮਾਂ ਕਹਿਣ ਲੱਗੀ ਕਿ ਨਹੀਂ, ਮੈਂ ਤੈਨੂੰ ਸਰਦਾਰਾਂ ਦੇ ਘਰੇ ਨਹੀਂ ਲੈ ਕੇ ਜਾਵਾਂਗੀ। ਹਸੀਨਾ ਜਿੱਦ ਕਰਨ ਲੱਗੀ ਕਿ ਮਾਂ, ਤੁਸੀਂ ਕਮਾਈ ਕਰਦੇ ਹੈ, ਮੈਂ ਕਮਾਈ ਕਿਉਂ ਨਹੀਂ ਕਰ ਸਕਦੀ? ਮੈਂ ਵੀ ਤੁਹਾਡੀ ਮਦਦ ਕਰਨਾ ਚਾਹੁੰਦੀ ਹਾਂ। ਬੇਸ਼ੱਕ ਮੇਰੇ ਤੋਂ ਵੱਡੇ ਕੰਮ ਨਹੀਂ ਹੁੰਦੇ, ਥੋੜੇ ਬਹੁਤੇ ਸਾਫ਼ ਸਫਾਈਆਂ ਦੇ ਕੰਮ ਤਾਂ ਮੈਂ ਵੀ ਕਰਨ ਜਾਣਦੀ ਹਾਂ, ਘਰ ਦੇ ਵਿੱਚ ਵੀ ਤਾਂ ਮੈਂ ਕੰਮ ਕਰਦੀ ਹੀ ਹਾਂ। ਹਸੀਨਾ ਦੀ ਮਾਂ ਕਹਿਣ ਲੱਗੀ ਕਿ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਪਰ ਉਹ ਕਹਿਣ ਲੱਗੀ ਕਿ ਮੈਂ ਪੜ੍ਹਾਈ ਤੋਂ ਬਾਅਦ ਚਲੀ ਜਾਇਆ ਕਰਾਂਗੀ, ਪਰ ਮੈਂ ਕੰਮ ਜ਼ਰੂਰ ਕਰਾਂਗੀ, ਮੈਂ ਵੀ ਪੈਸੇ ਕਮਾਉਣਾ ਚਾਹੁੰਦੀ ਹਾਂ। ਉਹ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਜਦੋਂ ਮੈਂ ਪੜ੍ਹਾਈ ਕਰਕੇ ਆ ਜਾਇਆ ਕਰਾਂਗੀ, ਤੁਸੀਂ ਉਹਨਾਂ ਸਰਦਾਰ ਦੇ ਘਰ ਉਦੋਂ ਕੰਮ ਕਰਨ ਜਾਇਆ ਕਰੋ ਜੇ, ਕਿਉਂਕਿ ਮੈਂ ਵੀ ਤੁਹਾਡੇ ਨਾਲ ਜਾਇਆ ਕਰਾਂਗੀ। ਉਹਦੀ ਮਾਂ ਵੀ ਮੰਨ ਜਾਂਦੀ ਆ। ਸੋਚਦੀ ਆ, ਚੱਲ ਵੀ 1000 ਰੁਪਈਆ ਮੈਨੂੰ ਮਿਲਦਾ, ਜੇਕਰ 1000 ਹਸੀਨਾ ਨੂੰ ਮਿਲਣ ਲੱਗ ਗਿਆ ਤਾਂ ਸਾਡੇ ਘਰ ਦਾ ਚੰਗਾ ਰੁਜ਼ਗਾਰ ਚੱਲ ਪਊਗਾ, ਵੀ ਸਾਡੇ ਰਾਸ਼ਨ ਪਾਣੀ ਦਾ ਸਾਨੂੰ ਸੌਖਾ ਹੋ ਜਾਊਗਾ, ਸਾਨੂੰ ਦੁੱਗਣੀ ਕਮਾਈ ਹੋਣ ਲੱਗ ਜੂਗੀ। ਕਿਉਂਕਿ ਜਿਹੜਾ ਹਸੀਨਾ ਦਾ ਬਾਪ ਸੀ, ਉਹ ਨਸ਼ੇੜੀ ਸੀ ਤੇ ਉਹ ਸਾਰਾ ਦਿਨ ਸ਼ਰਾਬ ਵਿੱਚ ਹੀ ਡੁੱਬਿਆ ਰਹਿੰਦਾ ਸੀ। ਉਹ ਜਿੰਨਾ ਕੁ ਕਮਾਉਂਦਾ ਸੀ, ਓਨੇ ਦੀ ਸ਼ਰਾਬ ਪੀ ਲੈਂਦਾ ਸੀ ਤੇ ਕਈ ਵਾਰੀ ਉਹ ਹਸੀਨਾ ਦੀ ਮਾਂ ਨੂੰ ਕੁੱਟ ਮਾਰ ਕੇ ਉਹਦੇ ਕੋਲੋਂ ਵੀ ਪੈਸੇ ਖੋਹ ਕੇ ਲੈ ਜਾਂਦਾ ਸੀ ਤੇ ਉਹਨਾਂ ਦੀ ਵੀ ਸ਼ਰਾਬ ਪੀ ਲੈਂਦਾ ਸੀ। ਉਹਨੂੰ ਮਾਵਾਂ ਧੀਆਂ ਦਾ ਕੋਈ ਫਿਕਰ ਨਹੀਂ ਸੀ ਕਿ ਉਹ ਕਿੱਥੇ ਹੈ, ਕਿੱਥੇ ਨਹੀਂ, ਉਹਨਾਂ ਨੇ ਰੋਟੀ ਪਾਣੀ ਖਾਧਾ ਜਾਂ ਨਹੀਂ ਖਾਧਾ। ਇੰਨਾ ਸਭ ਕੁਝ ਸੋਚ ਕੇ ਹਸੀਨਾ ਦੀ ਮਾਂ ਹਸੀਨਾ ਨੂੰ ਹਾਂ ਕਰ ਦਿੰਦੀ ਹੈ ਤੇ ਉਹ ਹਸੀਨਾ ਨੂੰ ਨਾਲ ਲੈ ਕੇ ਸਰਦਾਰਾਂ ਦੇ ਘਰ ਪਹੁੰਚਦੀ ਹੈ। ਤੇ ਜਦੋਂ ਪਹਿਲੇ ਦਿਨ ਹੀ ਹਸੀਨਾ ਸਰਦਾਰਾਂ ਦੇ ਘਰੇ ਕੰਮ ਕਰਦੀ ਆ, ਤਾਂ ਸਰਦਾਰ ਆਉਂਦੀ ਦੀ ਹੀ ਤਲੀ ਤੇ 200 ਰੁਪਇਆ ਰੱਖ ਦਿੰਦਾ। ਹਸੀਨਾ ਬੜੀ ਖੁਸ਼ ਹੁੰਦੀ ਆ ਤੇ ਉਹ ਸਰਦਾਰ ਦਾ ਧੰਨਵਾਦ ਕਰਦੀ ਆ। ਪਰ ਹਸੀਨਾ ਦੀ ਮਾਂ ਸੋਚੀਂ ਪੈ ਜਾਂਦੀ ਹੈ ਕਿ ਇਸ ਤਰ੍ਹਾਂ ਸਰਦਾਰ ਨੇ ਪਹਿਲੇ ਦਿਨ ਹੀ ਹਸੀਨਾ ਨੂੰ 200 ਰੁਪਇਆ ਦੇਤਾ। ਉਹ ਅਗਲੇ ਦਿਨ ਹਸੀਨਾ ਨੂੰ ਆਖਦੀ ਆ ਕਿ ਨਹੀਂ ਹਸੀਨਾ, ਮੈਂ ਨਹੀਂ ਤੈਨੂੰ ਨਾਲ ਲੈ ਕੇ ਜਾ ਸਕਦੀ। ਪਰ ਹੁਣ ਹਸੀਨਾ ਵੀ ਜਿੱਦ ਪੈ ਜਾਂਦੀ ਆ, ਕਿਉਂਕਿ ਉਹਨੂੰ ਪਹਿਲੇ ਦਿਨ ਕੰਮ ਦਾ 200 ਰੁਪਇਆ ਮਿਲ ਗਿਆ। ਉਹਦੇ ਮਨ 'ਚ ਲਾਲਚ ਆ ਜਾਂਦਾ ਕਿ ਇਸ ਤਰ੍ਹਾਂ ਤਾਂ ਮੈਂ ਬਹੁਤ ਸਾਰੇ ਪੈਸੇ ਜੋੜ ਲਵਾਂਗੀ, ਇਸ ਤਰ੍ਹਾਂ ਤਾਂ ਮੈਂ ਆਪਦੇ ਛੱਡ ਮਾਂ ਦੇ ਵੀ ਨਵੇਂ ਸੂਟ ਲੈ ਆਵਾਂਗੀ, ਸਾਡੇ ਘਰ ਦੇ ਵਿੱਚ ਵੀ ਕਿੰਨੀਆਂ ਚੀਜ਼ਾਂ ਦੀ ਤੰਗੀ ਤੁਰਸੀ ਹੈ, ਸਾਰਾ ਕੁਝ ਪੂਰਾ ਹੋ ਜਾਊਗਾ। ਉਹ ਅਗਲੇ ਦਿਨ ਫੇਰ ਜਾਂਦੀ ਆ। ਇਸੇ ਤਰ੍ਹਾਂ ਵੀ ਉਹ ਸਰਦਾਰ ਰੋਜ਼ਾਨਾ ਉਸ ਨੂੰ 100, ਕਦੇ 50, ਕਦੇ 200 ਵੀ ਦਿੰਦਾ ਹੀ ਰਹਿੰਦਾ। ਹਸੀਨਾ ਬੜੀ ਖੁਸ਼ੀ-ਖੁਸ਼ੀ ਕੰਮ ਕਰਦੀ ਆ ਤੇ ਇੱਕ ਦਿਨ ਹਸੀਨਾ ਦੀ ਮਾਂ ਬਿਮਾਰ ਹੁੰਦੀ ਆ, ਉਹ ਤੋਂ ਜਾਇਆ ਨਹੀਂ ਜਾਂਦਾ ਤੇ ਹਸੀਨਾ ਇਕੱਲੀ ਹੀ ਚਲੀ ਜਾਂਦੀ ਹੈ। ਜਦੋਂ ਹਸੀਨਾ ਕੰਮ ਕਰਦੀ ਹੁੰਦੀ ਆ ਤਾਂ ਉਸ ਦਿਨ ਸਰਦਾਰ ਦੇ ਘਰੇ ਵੀ ਸਰਦਾਰ ਦੇ ਘਰ ਵਾਲੀ ਨਹੀਂ ਹੁੰਦੀ, ਉਹ ਇਕੱਲਾ ਹੀ ਹੁੰਦਾ ਹੈ ਤੇ ਉਹ ਹਸੀਨਾ ਦੇ ਵੀ ਇਸ ਤਰ੍ਹਾਂ ਇਕੱਲੇਪਣ ਦਾ ਫਾਇਦਾ ਉਠਾਉਂਦਾ। ਪਰ ਹਸੀਨਾ ਬਹੁਤ ਮਨਾ ਕਰਦੀ ਆ, ਰੋਂਦੀ ਆ, ਕੁਰਲਾਉਂਦੀ ਆ, ਪਰ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਹੁੰਦਾ।
ਜਦੋਂ ਹਸੀਨਾ ਘਰੇ ਆਉਂਦੀ ਆ ਤਾਂ ਉਹਦੀ ਹਾਲਤ ਵੇਖ ਕੇ ਉਹਦੀ ਮਾਂ ਸਮਝ ਜਾਂਦੀ ਆ ਕਿ ਜ਼ਰੂਰ ਇਸ ਦੇ ਨਾਲ ਕੁਝ ਗਲਤ ਹੋਇਆ ਹੈ, ਪਰ ਹਸੀਨਾ ਬੋਲ ਕੇ ਨਹੀਂ ਦੱਸਦੀ, ਕਿਉਂਕਿ ਹਸੀਨਾ ਜਿੱਦ ਕਰਕੇ ਉਹਨਾਂ ਦੇ ਘਰੇ ਕੰਮ ਕਰਨ ਲੱਗੀ ਸੀ। ਪਰ ਹਸੀਨਾ ਦੀ ਮਾਂ ਉਹਨਾਂ ਦੇ ਸਰਦਾਰਾਂ ਦੇ ਸੁਭਾਅ ਨੂੰ ਜਾਣਦੀ ਸੀ ਕਿ ਉਹ ਕਿਸ ਤਰ੍ਹਾਂ ਦੇ ਬੰਦੇ ਹਨ। ਉਹ ਤਕੜੇ ਜ਼ਰੂਰ ਸੀ, ਪਰ ਉਹਨਾਂ ਦੀ ਵੀ ਝਾਕਣੀ ਸਹੀ ਨਹੀਂ ਸੀਗੀ, ਇਸ ਲਈ ਉਹ ਵਾਰ-ਵਾਰ ਮਨਾ ਕਰਦੀ ਸੀ। ਹੁਣ ਹਸੀਨਾ ਦੀ ਮਾਂ ਗਰੀਬ ਸੀ, ਉਹ ਕੀ ਰੌਲਾ ਪਾਉਂਦੀ, ਉਹਦੇ ਘਰ ਵਾਲਾ ਵੀ ਉਹਦੇ ਨਾਲ ਤੁਰਨ ਜੋਗਾ ਨਹੀਂ ਸੀ। ਇਸ ਲਈ ਉਹਨੇ ਆਪਦੀ ਭੈਣ ਦੇ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਕਿ ਮੈਂ ਦੋ ਚਾਰਾਂ ਦੇ ਦਿਨਾਂ ਦੇ ਵਿੱਚ ਹੀ ਹਸੀਨਾ ਦਾ ਵਿਆਹ ਕਰਕੇ ਹਸੀਨਾ ਨੂੰ ਤੋਰਨਾ ਚਾਹੁੰਦੀ ਹਾਂ। ਉਹਨੇ ਸਰਦਾਰਾਂ ਦੇ ਘਰੇ ਜਾਣਾ ਛੱਡ ਦਿੱਤਾ ਤੇ ਦੋਵਾਂ ਚਾਰਾਂ ਦੇ ਦਿਨਾਂ ਦੇ ਵਿੱਚ ਹੀ 16 ਸਾਲ ਦੀ ਹਸੀਨਾ ਦਾ ਵਿਆਹ 40 ਸਾਲ ਦੇ ਬੰਦੇ ਨਾਲ ਕਰਕੇ ਤੋਰ ਦਿੱਤੀ। ਜਦੋਂ ਹਸੀਨਾ ਨੂੰ 40 ਸਾਲ ਦੇ ਬੰਦੇ ਦੇ ਨਾਲ ਵਿਆਹ ਦਿੱਤਾ ਤਾਂ ਹਸੀਨਾ ਬਹੁਤ ਰੋਈ ਕੁਰਲਾਈ, ਪਰ ਹਸੀਨਾ ਕੀ ਕਰ ਸਕਦੀ ਸੀ, ਉਹਨੂੰ ਮਾਂ ਦਾ ਕਹਿਣਾ ਮੰਨਣਾ ਪਿਆ। ਤੇ ਦੂਸਰਾ ਜੋ ਸਰਦਾਰ ਨੇ ਉਹਦੇ ਨਾਲ ਕੀਤਾ ਸੀ, ਉਹ ਵੀ ਹਸੀਨਾ ਦੀ ਮਾਂ ਨੇ ਕਿਹਾ ਸੀ ਕਿ ਤੇਰੇ ਲਈ ਇਹ ਠੀਕ ਹੈ ਕਿ ਜਲਦੀ ਤੋਂ ਜਲਦੀ ਤੇਰਾ ਵਿਆਹ ਕਰ ਦਿੱਤਾ ਜਾਵੇ। ਜਦੋਂ ਸਰਦਾਰ ਦੇ ਉਹਦੇ 40 ਸਾਲ ਦੇ ਬੰਦੇ ਦੇ ਨਾਲ ਹਸੀਨਾ ਦਾ ਵਿਆਹ ਕਰਕੇ ਹਸੀਨਾ ਨੂੰ ਤੋਰ ਦਿੱਤਾ ਤੇ ਜਦੋਂ ਹਸੀਨਾ ਉਸ ਘਰੇ ਗਈ ਤਾਂ ਉਹ ਘਰ ਬਹੁਤ ਖੁੱਲ੍ਹਾ ਡੁੱਲਾ ਘਰ ਸੀ, ਬਹੁਤ ਤਕੜਾ ਘਰ ਸੀ, ਪੈਸਾ ਵੀ ਬਹੁਤ ਸੀ ਉਸ ਬੰਦੇ ਦੇ ਕੋਲ, ਪਰ ਉਹਦੇ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਸੀ ਸਿਵਾਏ ਉਹ ਬੰਦਾ ਤੇ ਇੱਕ ਹਸੀਨਾ, ਦੋ ਜਾਣੇ ਹੀ ਉਸ ਘਰ ਦੇ ਵਿੱਚ ਸੀ। ਹਸੀਨਾ ਕਈ ਵਾਰੀ ਪੁੱਛਦੀ ਕਿ ਤੁਹਾਡੇ ਘਰ ਹੋਰ ਕੋਈ ਨਹੀਂ? ਤਾਂ ਉਹ ਆਖਦਾ ਕਿ ਮੇਰੀ ਪਹਿਲੀ ਪਤਨੀ ਦੀ ਮੌਤ ਹੋ ਗਈ ਸੀ ਤੇ ਉਹਦੇ ਕੋਈ ਬੱਚਾ ਵੀ ਨਹੀਂ ਸੀ। ਮੇਰੇ ਮਾਂ-ਬਾਪ ਬਜ਼ੁਰਗ ਸੀ, ਉਹਨਾਂ ਦੀ ਵੀ ਮੌਤ ਹੋ ਗਈ, ਇਸ ਲਈ ਵੀ ਆਪਣੇ ਘਰ ਦੇ ਵਿੱਚ ਆਪਾਂ ਸਿਰਫ ਦੋ ਹੀ ਜੀਅ ਹਾਂ। ਚਲੋ, ਹਸੀਨਾ ਉਹਦੇ ਨਾਲ ਹੱਸੀ ਖੁਸ਼ੀ ਰਹਿਣ ਲੱਗੀ। ਇਸ ਤਰ੍ਹਾਂ 1 ਸਾਲ ਦੇ ਕਰੀਬ ਸਮਾਂ ਬੀਤ ਜਾਂਦਾ ਹੈ ਤੇ 1 ਸਾਲ ਬਾਅਦ ਹਸੀਨਾ ਦੇ ਉਸ ਘਰ ਵਾਲੇ ਦਾ, ਜੋ 40 ਸਾਲ ਤੋਂ ਉੱਪਰ ਦਾ ਹੁੰਦਾ ਹੈ, ਉਸ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਹਸੀਨਾ ਵਿਧਵਾ ਹੋ ਜਾਂਦੀ ਹੈ। ਉਸ ਵਕਤ ਹਸੀਨਾ ਦੀ ਉਮਰ 17-18 ਦੇ ਕਰੀਬ ਹੀ ਹੁੰਦੀ ਹੈ। 17-18 ਸਾਲ ਦੀ ਉਮਰ ਦੇ ਵਿੱਚ ਹਸੀਨਾ ਵਿਧਵਾ ਹੋ ਗਈ ਤੇ ਇੱਧਰ ਹਸੀਨਾ ਦੀ ਮਾਂ ਦੀ ਵੀ ਮੌਤ ਹੋ ਜਾਂਦੀ ਹੈ। ਹਸੀਨਾ ਦੀ ਮਾਂ ਦੀ ਮੌਤ ਤੋਂ ਬਾਅਦ ਹਸੀਨਾ ਦਾ ਪੇਕਾ ਵੀ ਟੁੱਟ ਜਾਂਦਾ ਹੈ, ਕਿਉਂਕਿ ਉਹਦਾ ਪਿਓ ਤਾਂ ਸ਼ਰਾਬੀ ਕਬਾਬੀ ਹੁੰਦਾ ਹੈ, ਉਹਨੂੰ ਹਸੀਨਾ ਦਾ ਕੋਈ ਫਿਕਰ ਨਹੀਂ ਹੁੰਦਾ। ਫਿਰ ਹੁਣ ਹਸੀਨਾ ਪੇਕੀ ਆਉਂਦੀ ਤਾਂ ਕਿਹਦੇ ਕੋਲ ਆਉਂਦੀ? ਉਹ ਉਸੇ ਸੁੰਨੇ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ। ਬੇਸ਼ੱਕ ਉਹਦੇ ਕੋਲੇ ਪੈਸਾ ਵੀ ਬਹੁਤ ਹੈ, ਪਰ ਘਰ ਦੇ ਵਿੱਚ ਉਹਦੇ ਕੋਲੇ ਕੋਈ ਨਹੀਂ, ਨਾ ਪਤੀ, ਨਾ ਕੋਈ ਸੱਸ ਸਹੁਰਾ ਤੇ ਨਾ ਕੋਈ ਮਾਂ-ਬਾਪ। ਜਦੋਂ ਉਹ ਉਸ ਲੜਕੇ ਜ਼ੋਮੈਟੋ ਵਾਲੇ ਤੋਂ ਕੇਕ ਮੰਗਵਾਉਂਦੀ ਹੈ ਤਾਂ ਉਹ ਲੜਕਾ ਦੇਖਦਾ ਹੈ ਕਿ ਆਪਣੇ ਵੀ ਇਹ ਕਹਿੰਦੀ ਹੈ ਕਿ ਮੇਰੇ ਪਤੀ ਦਾ ਜਨਮ ਦਿਨ ਹੈ, ਵੀ ਮੈਂ ਤਾਂ ਕੇਕ ਮੰਗਵਾਇਆ, ਪਰ ਵੀ ਆਸੇ-ਪਾਸੇ ਕੋਈ ਵੀ ਨਹੀਂ ਦਿਸਦਾ।
ਉਹ ਚਾਰੇ ਪਾਸੇ ਦੇਖਦਾ ਹੈ, ਕੇਕ ਫੜਾ ਕੇ ਚਲਿਆ ਜਾਂਦਾ ਹੈ। ਤੇ ਫਿਰ ਕੁਝ ਦਿਨਾਂ ਦੇ ਬਾਅਦ ਉਹ ਫਿਰ ਉਸੇ ਦੁਕਾਨ ਤੇ ਆਰਡਰ ਕਰਦੀ ਹੈ ਤੇ ਉਹ ਫਿਰ ਕੁਝ ਖਾਣ ਪੀਣ ਵਾਲੀ ਸਮਾਨ ਮੰਗਵਾਉਂਦੀ ਹੈ ਤੇ ਫਿਰ ਉਹੀ ਲੜਕਾ ਸਬੱਬ ਦੇ ਨਾਲ ਉਹੀ ਸਮਾਨ ਲੈ ਕੇ ਆਉਂਦਾ। ਜਦੋਂ ਉਹ ਆਉਂਦਾ ਤਾਂ ਉਹ ਫਿਰ ਦੇਖਦਾ ਕਿ ਘਰ ਦੇ ਵਿੱਚ ਕੋਈ ਵੀ ਨਹੀਂ। ਉਹ ਪਾਣੀ ਪੀਣ ਲਈ ਮੰਗਦਾ ਤਾਂ ਹਸੀਨਾ ਆਖਦੀ ਆ, ਬੈਠ ਜਾਓ, ਮੈਂ ਪਾਣੀ ਲੈ ਕੇ ਆਉਂਦੀ ਆ। ਪਾਣੀ ਪੀ ਕੇ ਜਦੋਂ ਉੱਠਣ ਹੀ ਲੱਗਦਾ ਤਾਂ ਹਸੀਨਾ ਨੂੰ ਉਹ ਪੁੱਛਦਾ ਕਿ ਮਾਫ ਕਰਨਾ, ਵੈਸੇ ਮੇਰਾ ਹੱਕ ਨਹੀਂ ਬਣਦਾ ਪੁੱਛਣ ਦਾ, ਪਰ ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਹੀਂ, ਕੀ ਤੁਸੀਂ ਇਕੱਲੇ ਰਹਿੰਦੇ ਹੋ? ਤਾਂ ਹਸੀਨਾ ਫਿਰ ਉਸ ਲੜਕੇ ਨੂੰ ਇਹ ਸਾਰੀ ਕਹਾਣੀ ਦੱਸਦੀ ਆ। ਉਹ ਆਖਦੀ ਹੈ ਕਿ ਬੇਸ਼ੱਕ ਕਿਸੇ ਅਜਨਬੀ ਬੰਦੇ ਕੋਲੇ ਵੀ ਇਸ ਤਰ੍ਹਾਂ ਆਪਣੀ ਸਾਰੀ ਕਹਾਣੀ ਵੀ ਮੇਰਾ ਦੱਸਣ ਦਾ ਕੋਈ ਹੱਕ ਨਹੀਂ ਬਣਦਾ, ਪਰ ਮੈਨੂੰ ਇਹ ਹੁੰਦਾ ਕਿ ਕੋਈ ਮੈਨੂੰ ਮਿਲੇ, ਕਿਹਦੇ ਕੋਲੇ ਮੈਂ ਆਪਦਾ ਦੁੱਖ ਫਰੋਲਾਂ, ਤੇ ਅੱਜ ਤੁਸੀਂ ਮੈਨੂੰ ਪੁੱਛਿਆ ਤੇ ਮੈਂ ਤੁਹਾਨੂੰ ਦੱਸ ਦਿੱਤਾ। ਤਾਂ ਉਹ ਜ਼ੋਮੈਟੋ ਵਾਲਾ ਲੜਕਾ ਪੁੱਛਣ ਲੱਗਦਾ ਕਿ ਕੀ ਤੁਸੀਂ ਹੁਣ ਵਿਆਹ ਨਹੀਂ ਕਰਵਾਵੋਗੇ, ਕਿਉਂਕਿ ਤੁਹਾਡੀ ਉਮਰ ਇੰਨੀ ਛੋਟੀ ਹੈ, ਤੁਸੀਂ ਇਸ ਤਰ੍ਹਾਂ ਸਾਰੀ ਉਮਰ ਵਿਧਵਾ ਬਣ ਕੇ ਕਿਵੇਂ ਕੱਟੋਗੇ? ਤਾਂ ਉਹ ਆਖਦੀ ਹੈ ਕਿ ਮੇਰੇ ਤਾਂ ਮਾਂ-ਬਾਪ ਵੀ ਨਹੀਂ, ਮੇਰਾ ਵਿਆਹ ਕਰਨ ਵਾਲਾ ਕੌਣ ਹੈ, ਤੇ ਮੈਨੂੰ ਇੰਨੀ ਸਮਝ ਵੀ ਨਹੀਂ ਕਿ ਮੈਂ ਵੀ ਆਪ ਆਪਣੇ ਲਈ ਵੀ ਇਸ ਤਰ੍ਹਾਂ ਕੋਈ ਵੀ ਲੱਭ ਸਕਾਂ ਲੜਕਾ, ਵੀ ਮੈਨੂੰ ਨਹੀਂ ਪਤਾ ਚੰਗਾ ਮਾੜਾ ਕੀ ਹੈ, ਵੀ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਇੰਨਾ ਕੁਝ ਹੋ ਗਿਆ ਤੇ ਵੀ ਹੁਣ ਮੈਨੂੰ ਬਾਹਰਲੀ ਦੁਨੀਆ ਤੋਂ ਬਹੁਤ ਡਰ ਲੱਗਦਾ, ਇਸ ਲਈ ਮੈਂ ਤਾਂ ਘਰੋਂ ਹੀ ਬਾਹਰ ਨਹੀਂ ਨਿਕਲਦੀ, ਮੈਂ ਸਾਰਾ ਦਿਨ ਬਸ ਇਸ ਘਰ ਦੇ ਵਿੱਚ ਹੀ ਬੰਦ ਬੈਠੀ ਰਹਿੰਦੀ ਆ। ਤਾਂ ਲੜਕਾ ਸੋਚੀ ਪੈ ਜਾਂਦਾ ਤੇ ਉਹ ਚਲਿਆ ਜਾਂਦਾ। ਇਸੇ ਤਰ੍ਹਾਂ ਕਈ ਦਿਨ ਬੀਤਦੇ ਆ ਤੇ ਕਾਫੀ ਦਿਨਾਂ ਦੇ ਬਾਅਦ ਉਹ ਫਿਰ ਉਸੇ ਦੁਕਾਨ ਤੋਂ ਕੁਝ ਖਾਣ ਪੀਣ ਵਾਲਾ ਸਮਾਨ ਮੰਗਵਾਉਂਦੀ ਆ। ਤੇ ਉਹ ਲੜਕਾ ਜਦੋਂ ਰਸਤੇ ਦੇ ਵਿੱਚ ਆ ਰਿਹਾ ਹੁੰਦਾ ਤਾਂ ਉਹ ਸੋਚ ਰਿਹਾ ਹੁੰਦਾ ਕਿ ਇੰਨੀ ਖੂਬਸੂਰਤ ਕੁੜੀ ਹੈ, ਇਕੱਲੀ ਰਹਿੰਦੀ ਹੈ, ਜੇਕਰ ਮੇਰਾ ਇਸ ਦੇ ਨਾਲ ਵਿਆਹ ਹੋ ਜਾਵੇ ਤਾਂ ਕਿੰਨਾ ਵਧੀਆ ਰਹੇਗਾ, ਕਿਉਂਕਿ ਉਹ ਲੜਕਾ ਵੀ ਗਰੀਬ ਘਰੋਂ ਹੁੰਦਾ, ਉਸ ਨੂੰ ਕੋਈ ਰਿਸ਼ਤਾ ਨਹੀਂ ਹੁੰਦਾ ਹੁੰਦਾ, ਬਚਪਨ ਦੇ ਵਿੱਚ ਵੀ ਉਸ ਦੀ ਮਾਂ-ਬਾਪ ਦੀ ਮੌਤ ਹੋ ਗਈ ਹੁੰਦੀ ਆ ਤੇ ਉਹ ਇਕੱਲਾ ਹੀ ਰਹਿੰਦਾ ਹੁੰਦਾ। ਤੇ ਇਸੇ ਲਈ ਉਹ ਇਸ ਦੁਕਾਨ ਤੇ ਕੰਮ ਕਰਦਾ ਹੁੰਦਾ ਕਿ ਆਪਣੇ ਗੁਜ਼ਾਰੇ ਜੋਗਾ ਕਮਾ ਲੈਂਦਾ। ਤੇ ਵੈਸੇ ਵੀ ਦੋ ਤਿੰਨ ਵਾਰ ਉਹ ਉਸ ਲੜਕੀ ਹਸੀਨਾ ਨੂੰ ਦੇਖ ਆਇਆ ਸੀ, ਉਸ ਨੂੰ ਉਹ ਬਹੁਤ ਹੀ ਜ਼ਿਆਦਾ ਪਸੰਦ ਸੀ ਤੇ ਬਹੁਤ ਹੀ ਖੂਬਸੂਰਤ ਸੀ ਹਸੀਨਾ। ਉਹ ਸੋਚਦਾ ਕਿ ਅੱਜ ਮੈਂ ਆਪਣੇ ਦਿਲ ਦੀ ਗੱਲ ਹਸੀਨਾ ਨੂੰ ਕਹਿ ਹੀ ਦੇਵਾਂਗਾ, ਕਿਉਂਕਿ ਸ਼ਾਦੀ ਤਾਂ ਉਹ ਕਰਨਾ ਹੀ ਚਾਹੁੰਦੀ ਆ ਤੇ ਜੇਕਰ ਮੈਂ ਉਹਨੂੰ ਪਸੰਦ ਹੋਇਆ ਤਾਂ ਉਹ ਮੇਰੇ ਨਾਲ ਸ਼ਾਦੀ ਕਰ ਲਵੇਗੀ। ਉਹ ਜਦੋਂ ਉਹ ਖਾਣ ਵਾਲਾ ਸਮਾਨ ਉਹਨੂੰ ਫੜਾਉਂਦਾ ਤਾਂ ਹਸੀਨਾ ਉਹਨੂੰ ਬੈਠਣ ਲਈ ਆਖਦੀ ਆ, ਉਹ ਬੈਠ ਜਾਂਦਾ। ਉਹ ਉਹੀ ਖਾਣ ਵਾਲਾ ਸਮਾਨ ਪਲੇਟ ਦੇ ਵਿੱਚ ਪਾ ਕੇ ਲਿਆਉਂਦੀ ਆ ਤੇ ਉਸ ਲੜਕੇ ਨੂੰ ਆਖਦੀ ਆ ਕਿ ਆਪਾਂ ਦੋਨੇ ਇਕੱਠੇ ਬੈਠ ਕੇ ਖਾਵਾਂਗੇ। ਉਹ ਆਖਦਾ ਕਿ ਮੈਂ ਇਸ ਤਰ੍ਹਾਂ ਤੁਹਾਡੇ ਨਾਲ ਬੈਠ ਕੇ ਕਿਵੇਂ ਖਾ ਸਕਦਾ, ਕਿਉਂਕਿ ਇਹ ਤਾਂ ਤੁਹਾਡੇ ਲਈ ਹੈ ਤੇ ਮੈਂ ਤਾਂ ਸਿਰਫ ਤੁਹਾਨੂੰ ਇਹ ਚੀਜ਼ ਫੜਾਉਣ ਆਇਆ ਹਾਂ, ਮੈਂ ਹੁਣ ਜਾਂਦਾ ਹਾਂ, ਮੈਨੂੰ ਬਹੁਤ ਸਾਰੇ ਕੰਮ ਹਨ। ਪਰ ਉਹ ਆਖਦੀ ਹੈ ਕਿ ਨਹੀਂ, ਵੀ ਮੈਨੂੰ ਕਿੰਨਾ ਟਾਈਮ ਹੋ ਗਿਆ, ਮੈਂ ਇਕੱਲੀ ਹੀ ਖਾਂਦੀ ਪੀਂਦੀ ਆ, ਮੈਂ ਕਦੇ ਕਿਸੇ ਦੇ ਨਾਲ ਬਹਿ ਕੇ ਨਹੀਂ ਖਾਧਾ ਤੇ ਅੱਜ ਮੈਂ ਤੁਹਾਡੇ ਨਾਲ ਬੈਠ ਕੇ ਵੀ ਇਹ ਚੀਜ਼ ਖਾਣੀ ਚਾਹੁੰਦੀ ਆ। ਉਹ ਬੈਠਦੇ ਆ, ਖਾਂਦੇ ਪੀਂਦੇ ਆ ਤੇ ਖਾਂਦੇ ਖਾਂਦੇ ਆ ਗੱਲਾਂ ਬਾਤਾਂ ਕਰਦੇ ਆ। ਗੱਲਾਂ ਗੱਲਾਂ ਦੇ ਵਿੱਚ ਉਹ ਲੜਕਾ ਆਖਦਾ ਹੈ ਕਿ ਮਾਫ ਕਰਨਾ, ਜੇਕਰ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਮੈਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਹੋ। ਹਸੀਨਾ ਸੋਚੀਂ ਪੈ ਜਾਂਦੀ ਆ, ਕਿਉਂਕਿ ਹੁਣ ਤੱਕ ਜੋ ਵੀ ਉਹਦੀ ਜ਼ਿੰਦਗੀ ਦੇ ਵਿੱਚ ਜੋ ਵੀ ਉਹਦੇ ਨਾਲ ਹੋਇਆ ਹੁੰਦਾ, ਉਹ ਸਭ ਉਹਦੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗਦਾ। ਤੇ ਫਿਰ ਹਸੀਨਾ ਉਸ ਤੋਂ 10-15 ਮਿੰਟ ਸੋਚਣ ਦਾ ਸਮਾਂ ਮੰਗਦੀ ਆ। ਉਹ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਆ। ਉਹ ਆਪਣੀ ਬੀਤੀ ਜ਼ਿੰਦਗੀ ਬਾਰੇ ਸੋਚਦੀ ਆ ਕਿ ਮੇਰੇ ਨਾਲ ਕੀ ਹੋਇਆ। ਫਿਰ ਉਹ ਸੋਚਦੀ ਆ ਕਿ ਘਰ ਵਾਲੇ ਦੀ ਮੌਤ ਹੋ ਗਈ, ਹੁਣ ਮੈਂ ਸਾਰੀ ਉਮਰ ਇਸ ਤਰ੍ਹਾਂ ਕਿਵੇਂ ਕੱਢਾਂਗੀ? ਮੈਨੂੰ ਸਾਲ ਹੋ ਗਿਆ ਮੈਂ ਇਸ ਘਰੇ ਬੰਦ ਬੈਠੀ ਰਹਿੰਦੀ ਆ। ਪਹਿਲਾਂ ਮਾਂ ਨਾਲ ਦੁੱਖ ਸੁੱਖ ਕਰਦੀ ਹੁੰਦੀ ਸੀ, ਮਾਂ ਦੀ ਵੀ ਮੌਤ ਹੋ ਗਈ, ਮੇਰਾ ਕੌਣ ਆ ਇਸ ਦੁਨੀਆ ਦੇ ਵਿੱਚ? ਫਿਰ ਉਹ ਸੋਚਦੀ ਆ ਕਿ ਇਹ ਲੜਕਾ ਦੁਕਾਨ ਤੇ ਕੰਮ ਕਰਦਾ, ਇਹ ਵੀ ਮੇਰੇ ਵਾਂਗ ਗਰੀਬ ਹੀ ਹੋਵੇਗਾ ਤੇ ਇਹ ਮੇਰੇ ਨਾਲ ਸ਼ਾਇਦ ਕਦੇ ਵੀ ਧੋਖਾ ਨਹੀਂ ਕਰੇਗਾ। ਉਸ ਲੜਕੇ ਨੂੰ ਆਖਦੀ ਆ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਤਾਂ ਮੇਰੀਆਂ ਕੁਝ ਸ਼ਰਤਾਂ ਹਨ। ਉਹ ਆਖਦਾ, ਹਾਂ ਦੱਸੋ। ਉਹ ਆਖਦੀ ਆ, ਪਹਿਲੀ ਗੱਲ ਇਹ ਆ ਕਿ ਤੂੰ ਕਦੇ ਵੀ ਮੈਨੂੰ ਛੱਡ ਕੇ ਨਹੀਂ ਜਾਵੇਂਗਾ, ਮੇਰੇ ਨਾਲ ਧੋਖਾ ਨਹੀਂ ਕਰੇਗਾ। ਤੇ ਉਹ ਇੰਨੀ ਸੋਹਣੀ ਹੁੰਦੀ ਆ, ਉਹ ਧੋਖਾ ਦੇਣ ਦਾ ਤਾਂ ਉਹਦਾ ਸਵਾਲ ਹੀ ਨਹੀਂ ਬਣਦਾ ਹੁੰਦਾ। ਉਹ ਆਖਦਾ ਹੈ, ਮਨਜ਼ੂਰ ਆ ਵੀ ਮੈਂ ਤੈਨੂੰ ਛੱਡ ਕੇ ਕਦੇ ਵੀ ਕਿਤੇ ਵੀ ਨਹੀਂ ਜਾਵਾਂਗਾ, ਕਿਉਂਕਿ ਮੇਰਾ ਇਸ ਦੁਨੀਆ ਦੇ ਵਿੱਚ ਹੋਰ ਕੋਈ ਵੀ ਨਹੀਂ। ਤੇ ਦੂਸਰੀ ਗੱਲ ਉਹ ਆਖਦੀ ਆ ਕਿ ਮੈਂ ਆਪਣੇ ਇੱਕ ਵਾਰੀ ਬਾਪ ਨੂੰ ਮਿਲਣਾ ਚਾਹੁੰਦੀ ਆ। ਬੇਸ਼ੱਕ ਮੇਰਾ ਬਾਪ ਸ਼ਰਾਬੀ ਆ, ਉਹਨੂੰ ਮੇਰਾ ਕੋਈ ਵੀ ਨਹੀਂ, ਪਰ ਫਿਰ ਵੀ ਉਹ ਮੇਰਾ ਬਾਪ ਹੈ, ਇੱਕ ਵਾਰੀ ਮੈਂ ਉਸ ਨੂੰ ਜ਼ਰੂਰ ਮਿਲਣਾ ਚਾਹੁੰਦੀ ਆ। ਉਹ ਆਖਦਾ ਹੈ ਕਿ ਕੋਈ ਗੱਲ ਨਹੀਂ, ਆਪਾਂ ਤੇਰੇ ਬਾਪ ਦੀ ਸਹਿਮਤੀ ਨਾਲ ਹੀ ਵਿਆਹ ਕਰਵਾਵਾਂਗੇ। ਫਿਰ ਉਹ ਲੜਕਾ ਤੇ ਹਸੀਨਾ ਦੋਨੋਂ ਉਹਦੇ ਬਾਪ ਦੇ ਕੋਲ ਜਾਂਦੇ ਆ। ਉਹ ਆਪਣੇ ਬਾਪ ਨੂੰ ਸਾਰੀ ਗੱਲ ਦੱਸਦੀ ਆ ਕਿ ਇਸ ਤਰ੍ਹਾਂ ਇਹ ਲੜਕਾ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਬੇਸ਼ੱਕ ਤੈਨੂੰ ਸਾਰੀ ਉਮਰ ਮੇਰਾ ਕੋਈ ਫਿਕਰ ਨਹੀਂ ਰਿਹਾ, ਤੂੰ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਮੈਂ ਮਰ ਗਈ ਆ ਜਾਂ ਜਿਉਂਦੀ ਆ, ਪਰ ਫਿਰ ਵੀ ਮੈਂ ਚਾਹੁੰਦੀ ਆ ਕਿ ਤੂੰ ਆਪਦੇ ਹੱਥੀਂ ਮੇਰੇ ਇਹਦੇ ਨਾਲ ਆਨੰਦ ਕਾਰਜ ਕਰਾਵੇਂ। ਤਾਂ ਫਿਰ ਉਹਦਾ ਬਾਪ ਉਹਦੇ ਨਾਲ ਉਹਦੇ ਆਨੰਦ ਕਾਰਜ ਕਰਾ ਲੈਂਦਾ ਤੇ ਹਸੀਨਾ ਦਾ ਉਸ ਲੜਕੇ ਦੇ ਨਾਲ ਵਿਆਹ ਹੋ ਜਾਂਦਾ। ਹਸੀਨਾ ਤੇ ਉਹ ਲੜਕਾ ਵਧੀਆ ਜ਼ਿੰਦਗੀ ਬਤੀਤ ਕਰਦੇ ਆ ਤੇ ਉਹ ਮੁੰਡਾ ਫਿਰ ਉਹਦੇ ਪਿਓ ਨੂੰ ਵੀ ਉਸ ਘਰੇ ਲੈ ਜਾਂਦਾ, ਉਹਦੀ ਸ਼ਰਾਬ ਪੀਣੀ ਘਟਾਉਂਦਾ ਵੀ ਇਹ ਨਹੀਂ ਪੀਣੀ ਚਾਹੀਦੀ, ਇਹ ਸਿਹਤ ਲਈ ਹਾਨੀਕਾਰਕ ਆ। ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਹਸੀਨਾ ਦਾ ਬਾਪ ਨਹਾਤਾ ਧੋਤਾ ਨਹੀਂ ਹੁੰਦਾ, ਉਹਦੇ ਐਂ ਕੱਪੜੇ ਪੂਰੇ ਸੜੇ ਪਏ ਹੁੰਦੇ ਆ, ਉਹ 'ਚ ਬਦਬੂ ਮਾਰਦੀ ਹੁੰਦੀ ਆ। ਉਹ ਮੁੰਡਾ ਆਪ ਫੜ ਕੇ ਉਹਨੂੰ ਚੰਗੀ ਤਰ੍ਹਾਂ ਨਵ੍ਹਾਉਂਦਾ ਧਵਾਉਂਦਾ, ਨਵੇਂ ਕੱਪੜੇ ਲਿਆ ਕੇ ਦਿੰਦਾ ਤੇ ਫਿਰ ਉਹਦਾ ਬਾਪ ਵੀ ਹੌਲੀ ਹੌਲੀ ਸਾਰੇ ਨਸ਼ੇ ਛੱਡ ਕੇ ਵਧੀਆ ਹਸੀਨਾ ਦੇ ਨਾਲ ਰਹਿਣ ਲੱਗਦਾ ਤੇ ਫਿਰ ਉਹ ਤਿੰਨੋਂ ਜਾਣੇ ਉਸ ਘਰੇ ਰਹਿਣ ਲੱਗਦੇ ਆ ਤੇ ਹਸੀ ਖੁਸ਼ੀ ਜ਼ਿੰਦਗੀ ਬਤੀਤ ਕਰਦੇ ਆ। ਬਹੁਤੇ ਲੋਕਾਂ ਦੀ ਸੋਚ ਇਹ ਹੁੰਦੀ ਆ ਕਿ ਵਿਧਵਾ ਨਾਲ ਵਿਆਹ ਨਹੀਂ ਕਰਵਾਉਣਾ ਚਾਹੀਦਾ।
ਹੁਣ ਜੇਕਰ ਅਚਾਨਕ ਕਿਸੇ ਦੇ ਪਤੀ ਦੀ ਮੌਤ ਹੋ ਜਾਂਦੀ ਆ, ਕੋਈ ਹਾਦਸਾ ਹੋ ਜਾਂਦਾ, ਤੇ ਉਸ ਦੇ ਵਿੱਚ ਉਸ ਦੀ ਪਤਨੀ ਦਾ ਕੀ ਕਸੂਰ ਹੁੰਦਾ? ਜਦੋਂ ਉਮਰ ਛੋਟੀ ਹੁੰਦੀ ਆ, ਕਈ ਵਾਰੀ ਕੋਈ 20 ਸਾਲ ਦੀ ਉਮਰ ਦੇ ਵਿੱਚ ਹੀ ਵਿਧਵਾ ਹੋ ਜਾਂਦੀ ਆ, ਕੋਈ 25 ਸਾਲ ਦੀ ਜਾਂ 30 ਸਾਲ ਦੀ ਉਮਰ ਦੇ ਵਿੱਚ, ਤਾਂ ਇਸ ਵਿੱਚ ਉਸ ਕੁੜੀ ਦਾ ਕੀ ਕਸੂਰ ਹੁੰਦਾ? ਜਿਨ੍ਹਾਂ ਦੇ ਕੋਈ ਬੱਚਾ ਵੀ ਨਹੀਂ ਹੁੰਦਾ, ਉਹਨਾਂ ਦੀ ਪੂਰੀ ਜ਼ਿੰਦਗੀ ਅੱਗੇ ਪਈ ਹੁੰਦੀ ਆ। ਹਾਂ, ਜੇਕਰ ਕਿਸੇ ਦੇ ਬੱਚਾ ਹੁੰਦਾ ਤਾਂ ਉਹ ਬੱਚੇ ਦੇ ਆਸਰੇ ਆਪਣੀ ਜ਼ਿੰਦਗੀ ਗੁਜ਼ਾਰ ਲੈਂਦੀਆਂ, ਪਰ ਬਿਨਾਂ ਬੱਚੇ ਤੋਂ ਇਸ ਤਰ੍ਹਾਂ ਔਰਤ ਨੂੰ ਇਕੱਲੀ ਰਹਿਣਾ ਬਹੁਤ ਔਖਾ ਹੁੰਦਾ। ਤੇ ਉਸ ਲੜਕੇ ਨੇ ਬਹੁਤ ਵਧੀਆ ਕੀਤਾ ਜੋ ਹਸੀਨਾ ਦੇ ਨਾਲ ਵਿਆਹ ਕਰਵਾ ਲਿਆ, ਕਿਉਂਕਿ ਹਸੀਨਾ ਦਾ ਵੀ ਇਸ ਦੁਨੀਆ ਤੇ ਕੋਈ ਨਹੀਂ ਸੀ ਤੇ ਉਹਦਾ ਬਾਪ ਵੀ ਉਹਦੀ ਨਹੀਂ ਪੁੱਛ-ਗਿੱਛ ਕਰਦਾ ਸੀ। ਤੇ ਹਸੀਨਾ ਰੱਬ ਦਾ ਧੰਨਵਾਦ ਕਰਦੀ ਆ ਕਿ ਤੂੰ ਇੰਨਾ ਚੰਗਾ ਇਨਸਾਨ ਮੇਰੇ ਨਾਲ ਮਿਲਾਇਆ ਜੋ ਮੇਰੀ ਜਿਸ ਨੇ ਵੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਆ ਤਾਂ ਇਸ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ ਨਵੀਂ ਕਹਾਣੀ ਸੁਣਨ ਲਈ ਮਿਲੇਗੀ। ਇਹ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।